ਰੱਬਾ ਮਿਹਰ ਕਰੀਂ ਪੰਜਾਬ ਤੇ ਮੈਂ ਤਰਲਾ ਪਾਵਾਂ। ਰੱਬਾ ਮਿਹਰ ਕਰੀਂ ਪੰਜਾਬ ਤੇ ਮੈਂ ਤਰਲਾ ਪਾਵਾਂ। ਹੜ੍ਹਾਂ ਦੇ ਵਿੱਚ ਕਈ ਰੁੜ੍ਹ ਗਈਆਂ ਨੇ ਮੱਝਾਂ ਗਾਵਾਂ। ਹੜ੍ਹਾਂ ਦੇ ਵਿੱਚ ਕਈ ਰੁੜ੍ਹ ਗਈਆਂ ਨੇ ਮੱਝਾਂ ਗਾਵਾਂ। ਛੱਤਾਂ ਉੱਤੇ ਬੈਠੀਆਂ ਕਈ ਭੁੱਖੀਆਂ ਮਾਵਾਂ। ਛੱਤਾਂ ਉੱਤੇ ਬੈਠੀਆਂ ਕਈ ਭੁੱਖੀਆਂ ਮਾਵਾਂ। ਰੱਬਾ ਮਿਹਰ ਕਰੀਂ ਪੰਜਾਬ ਤੇ ਮੈਂ ਤਰਲਾ ਪਾਵਾਂ। ਰੱਬਾ ਮਿਹਰ ਕਰੀਂ ਪੰਜਾਬ ਤੇ ਮੈਂ ਤਰਲਾ ਪਾਵਾਂ। ਨੰਨ੍ਹੀਆਂ ਜਿੰਦਾਂ ਚੀਕਦੀਆਂ ਨੇ ਢਿੱਡੋਂ ਭੁੱਖੀਆਂ। ਨੰਨ੍ਹੀਆਂ ਜਿੰਦਾਂ ਚੀਕਦੀਆਂ ਨੇ ਢਿੱਡੋਂ ਭੁੱਖੀਆਂ। ਤਨ ਤੇ ਗਿੱਲੇ ਕੱਪੜੇ, ਪੈਰੀਂ ਨਹੀਂ ਜੁੱਤੀਆਂ। ਤਨ ਤੇ ਗਿੱਲੇ ਕੱਪੜੇ, ਪੈਰੀਂ ਨਹੀਂ ਜੁੱਤੀਆਂ। ਲੱਗਦਾ ਟੁੱਕਰ ਖੋਹ ਲਿਆ ਅੱਜ ਆਣ ਕੇ ਕਾਵਾਂ। ਲੱਗਦਾ ਟੁੱਕਰ ਖੋਹ ਲਿਆ ਅੱਜ ਆਣ ਕੇ ਕਾਵਾਂ। ਰੱਬਾ ਮਿਹਰ ਕਰੀਂ ਪੰਜਾਬ ਤੇ ਮੈਂ ਤਰਲਾ ਪਾਵਾਂ। ਰੱਬਾ ਮਿਹਰ ਕਰੀਂ ਪੰਜਾਬ ਤੇ ਮੈਂ ਤਰਲਾ ਪਾਵਾਂ। ਡੁੱਬ ਗਈਆਂ ਨੇ ਫਸਲਾਂ ਬਾਪੂ ਹੰਝੂ ਕੇਰੇ। ਡੁੱਬ ਗਈਆਂ ਨੇ ਫਸਲਾਂ ਬਾਪੂ ਹੰਝੂ ਕੇਰੇ। ਕਿਵੇਂ ਹੌਸਲਾ ਦੇ ਦੇਵਾਂ, ਕੁਝ ਵੱਸ ਨਾ ਮੇਰੇ। ਦੁੱਖੜਾ ਏ ਪੰਜਾਬ ਦਾ ਮੈਂ ਕਿਵੇਂ ਸੁਣਾਵਾਂ। ਦੁੱਖੜਾ ਏ ਪੰਜਾਬ ਦਾ ਮੈਂ ਕਿਵੇਂ ਸੁਣਾਵਾਂ। ਰੱਬਾ ਮਿਹਰ ਕਰੀਂ ਪੰਜਾਬ ਤੇ ਮੈਂ ਤਰਲਾ ਪਾਵਾਂ। ਰੱਬਾ ਮਿਹਰ ਕਰੀਂ ਪੰਜਾਬ ਤੇ ਮੈਂ ਤਰਲਾ ਪਾਵਾਂ। ਮੈਂ ਤਰਲਾ ਪਾਵਾਂ, ਮੈਂ ਤਰਲਾ ਪਾਵਾਂ।